ਬਹੁਤ ਪਿਆਰ ਕੀਤਾ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਔਰ ਹੋਰ ਇੱਕ ਦੋ ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦਾ ਐਲਾਨ ਹੋ ਰਿਹਾ ਦਾ ਅਵ ਦਸੀਂ ਇਹ ਪੰਨ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਜਿਹੜੀਆਂ ਚੋਣਾਂ ਜਿੱਤਣੀਆਂ ਆਪਣੇ ਮੇਲ ਬਣਾਉਣੇ ਜਿੱਦਾਂ ਜਿਵਨੀ ਚੋਣਾਂ ਲੜੀਆਂ ਇਦਾ ਹੀ ਉਹ ਚੋਣਾਂ ਲੜਾਂ ਕੀ ਆ ਜਾਓਗੇ ਤੁਹਾਡੇ ਚੇਲੇ ਰਹੇ ਨੇ ਗੁਰੂ ਜੀ ਨਾਲ ਹਮੇਸ਼ਾ ਰਹੇ ਹੋ ਤੁਹਾਡੇ ਰਹਿਣ ਭਾਈ ਇਹ ਸਫਲ ਕੀਤਾ ਕਾ ਤੇ ਤੱਕ ਨਹੀਂ ਜੀ ਦੇਖੋ ਬੰਦਾ ਜੋ ਮਿਹਨਤ ਕਰਦਾ ਮਿਹਨਤ ਤੇ ਮਾਨਦਾ ਦੀ ਪਾਰਟੀ ਪਰ ਦੀ ਵਫਾ ਦਾ ਦੀ ਬਸ ਜੇ ਤੁਹਾਡੀ ਇਹ ਗੁਣੇ ਤੇ ਸਮੇਂ-ਸਮੇਂ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਬੜਾ ਮੰਨ ਖੁਸ਼ ਹੈ ਸ਼ਾਇਦ ਨੂੰ ਵਧੀਆ ਕੰਮ ਮਿਲਿਆ ਕੰਮ ਕਰਾਂਗੇ ਅੱਗੇ ਵੀ ਅਸੀਂ ਤੇ ਇਕੱਠੇ ਰਹਿੰਦੇ ਸਾਡੀ ਦੇ ਜੋੜੀ ਆ ਇਕੱਠਿਆਂ ਦੀ ਇਕੱਠੇ ਕੰਮ ਕਰਦੇ ਆ ਸਿਕਿੰਦਰ ਰਧਾਵਾ ਨੇ ਸਟੇਜ ਤੋਂ ਕਿਹਾ ਜੀ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਕਿੱਥੇ ਸਿਕਿੰਦਰ ਰਧਾਵਾ ਜਿਹੜਾ ਕਹਿੰਦਾ ਕੱਲ ਦਾ ਜੰਮਿਆ ਮੁੰਡਾ ਉਹ ਕਿੱਥੇ ਉਹ ਬੱਸੋ ਦਾ ਜੰਮਿਆ ਜਿਹੜਾ ਉਹ ਕਿੱਥੇ ਹੁਣ ਇਹਦੇ ਇੱਥੇ ਕੱਲ ਦੇ ਕੱਲ ਦੇ ਜੰਮਿਆਂ ਦੇ ਇਹਨਾਂ ਦੀਆਂ ਇਹਦਾ ਜੀ ਹਕੀਕਤ ਇਹਦਾ ਉਹ ਨਾਸੀ ਧੂਈ ਦਿੱਤਾ ਉਹਨਾਂ ਦੇ ਨਹੀਂ ਤੇ ਕਾਬੂ ਹੁੰਦਾ ਕਿਤੇ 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 ਕਾਬੂ ਔੜਾ ਕਿਉਂ ਆ ਕੇ ਬੋਲੇ ਬੜਾ ਸ਼ਾਇਦ ਲੜਨਾ ਜਾਣਦੇ ਆ ਲੜਾਂਗੇ ਉਹਨਾਂ ਨਾਲ ਅਜੇ ਹੋ ਲੜਾਈ ਐ ਇੱਥੇ ਇਸ ਏਰੀਏ 'ਚ ਜਿਹੜਾ ਪ੍ਰਵਾਦਵਾਦ ਐ ਹੰਕਾਰਵਾਦ ਐ ਉਹਨੂੰ ਖਤਮ ਕਰਾਂਗੇ ਭਾਈ ਸਾਹਿਬ ਦਾ ਅਗਲਾ ਸਫਰ ਕਿੱਸਾ ਕਰੂਗਾ ਬਹੁਤ ਵਧੀਆ ਵਿਕਾਸ ਹੀ ਵਿਕਾਸ ਪੂਰੇ ਪੰਜਾਬ 'ਚ ਮੈਂ ਡੁੱਲੀ ਜਾਂਦੀ ਐ ਨਹੀਂ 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 ਪਾਰਟੀ ਮੇਰੀ ਮੈਂ ਧੰਨਵਾਦ ਕਰਦਾ ਜਿਨੇ ਇਨਾ ਵਿਸ਼ਵਾਸ ਕੀਤਾ ਮੇਰੇ ਤੇ ਮੈਂ ਰਹਿ ਨਹੀਂ ਆ ਕਿਉਂਕਿ ਮੈਂ ਤੇ ਨਿਮਾਣਾ ਮੈਂ ਕਿਹ ਕਹਿਣਾ ਹੁਣ ਜ਼ਿੰਮੇਵਾਰੀ ਦਿੱਤੀ ਐ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾ ਜਿਹੜੇ ਪੂਰੇ ਕਰਾਂਗੇ ਜ਼ਿੰਮੇਵਾਰੀ ਦਾ ਫਿਰ ਰਿਆ ਸਾਰਾ ਸਫਰਾਂ ਦਾ ਸਬਰ ਚੰਡੀਗੜ੍ਹ ਤੋਂ ਚੱਲ ਕੇ ਹੁਣ ਤੱਕ ਮੈਂ ਮੈਂ ਕਹਿੰਦਾ ਜੀ ਮੇਰੀ ਜ਼ਿੰਦਗੀ ਦਾ ਪਹਿਲਾ ਏਡਾ ਵੱਡਾ ਕਿਉਂਕਿ ਸਫਰ ਤੇ ਹਲਕੇ ਚ ਵੀ ਚੱਲਦੇ ਰਹਿੰਦੇ ਸੀ ਫਿਰ ਉਸ ਤੋਂ ਬਾਅਦ ਲੋਕ ਸਭਾ ਚ ਵੀ ਐਂਕੀ ਪੰਜਾਬ ਦਾ ਜਿਹੜਾ ਸਫਰ ਤੱਕ ਕੀਤਾ ਵਾਕਿਆ ਪੰਜਾਬ ਦੇ ਲੋਕਾਂ ਦਾ ਸੰਗਤ ਦਾ ਮੈਂ ਸਦਾ ਰਣੀ ਆ ਜਿਨ੍ਹਾਂ ਨੇ ਇਨਾ ਮਾਨ ਸਤਿਕਾਰ ਪਿਆਰ ਦਿੱਤਾ ਪਟਾਕੇ ਚੱਲਣਦੇ ਆ ਤਾਂ ਤੁਸੀਂ ਹੀ ਪਟਾਕੇ ਪਵਾਇਆਦੇ ਉਹ ਪਰਮਾਤਮਾ ਉਹ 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 ਨੀਲੀ ਛਤਰੀ ਵਾਲਾ ਜੀ ਸਾਡੀ ਜਿਨ੍ਹਾਂ ਨੇ ਸਟੇਜਾਂ ਤੋਂ ਕਿਹਾ ਸੀ ਕੱਲ ਦਾ ਜੰਮਿਆ ਮੁੰਡਾ ਤੁਹਾਡੇ ਸਾਹਮਣੇ ਆਇਆ ਮੈਂ ਨਹੀਂ ਕੁਝ ਵੀ ਕਿਹਾ ਮੇਰੇ ਕਾਲਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ ਇਹਦੀਆਂ ਕਿਸਤਵੀਆਂ ਰਹਿਣਗੀਆਂ ਕੋਈ 2.5 ਸਾਲ ਬੀਤ ਗਿਆ 2.5 ਸਾਲ ਹੋ ਗਏ ਵਾਹਲਾ ਅੱਗੇ ਤਾਂ ਜਿਉਂ-ਜਿਉ ਸਮਾਂ ਬੀਤਦਾ ਜਾਊਗਾ ਵਧੀਆ ਹੋਊਗਾ ਜੀ ਅ ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਨਯੋਗ ਪ੍ਰਧਾਨ ਅਮਨ ਅਰੋੜਾ ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ ਦੁਰਗਾਣਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਬਟਾਲੇ ਵਿੱਚ ਜਿਹੜੀ ਉਹ ਪਹੁੰਚ ਚੁੱਕੀ ਆ ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ਰੀਕ ਕਲਸੀ ਜੀ ਨੂੰ ਮਿਲੀ ਆ ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੂਕੀ ਗਈ ਆ ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਸਾਡੇ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆਈ ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਣੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ ਇਹਦੇ ਨਾਲ ਸਾਡੀ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਇਤਿਹਾਸ ਵੀ ਬਣ ਗਿਆ ਜੀ ਬਹੁਤ ਵੱਡੀ ਪਾਉਹਤ ਜਿਹੜਾ ਪਹਿਲੀ ਵਾਰ ਕਿਸੇ ਪੰਜਾਬ ਨੂੰ ਇੰਨੀਆਂ ਸੀਟਾਂ ਪੰਜਾਬ ਦੇ ਵਿੱਚ ਇਹ ਤੇ ਜੀ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ ਸਾਥ ਹੈ ਔਰ ਵਿਰੋਧੀਆਂ ਦੇ ਜਿਹੜੇ ਭਲੇਖੇ ਸੀਗੇ ਉਹ ਕੱਢ ਦਿੱਤੇ ਆ ਲੋਕਾਂ ਨੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਆਉਣ ਨੂੰ ਤਿਆਰ ਆਸੀਂ ਪੌੜੀਆਂ ਚੜ੍ਹਨ ਨੂੰ ਤਿਆਰ ਆ ਦੋ ਕਾਂਗਰਸ ਦੇ ਜਿਹੜੇ ਥੰਮ ਸੀਗੇ ਸੁਖਜਿੰਦਰ ਸਿੰਘ ਧੰਦਾਵਾ ਜਿਹੜੇ ਡਿਫੀ ਸੀਐਮ ਰਹੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਬਣਿੰਗ ਆਪੋ ਆਪਣੀਆਂ ਸੀਟਾਂ ਤੋਂ ਬੜੀ ਸ਼ਰਮਨਾਕ ਹਾਰ ਜਿਹੜੀ ਆ ਇਹਨਾਂ ਨੂੰ ਦੇਖਣ ਲਈ ਮਿਲੀ ਆ ਔਰ ਇਹ ਜਿਹੜੀਆਂ ਜਮਨੀ ਇਲੈਕਸ਼ਨਾਂ ਨੇ ਇਹਨਾਂ ਨੇ ਪਿਛ ਜਿਹੜੀ ਆ 227 ਦੀ ਇਲੈਕਸ਼ਨਾਂ ਦੀ ਉਹ ਸੈੱਟ ਕਰ ਦਿੱਤੀ ਆ ਔਰ ਜਿਹੜੀਆਂ ਬਾਕੀ ਵੀ ਚੋਣਾਂ ਹੋਣ ਵਾਲੀਆਂ ਨੇ ਚਾਹੇ ਉਹ ਕਾਰਪੋਰੇਸ਼ਨਾਂ ਦੀਆਂ ਹੋਣ ਨਗਰ ਕਮੇਟੀ ਦੀਆਂ ਹੋਣ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਉਹਨਾਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਜਾਂ ਫਿਰ ਜਿੱਦ ਪੰਜਾਬ ਦੇ ਵਿੱਚ ਦਰਜ ਕਰੇਗੀ ਜਗਨੂਪ ਜੀ ਉਹਨਾਂ ਲੋਕਾਂ ਨੂੰ ਵੀ ਸ਼ਾਇਦ ਜਵਾਬ ਮਿਲ ਗਿਆ ਜਿਹੜੇ ਅਮਨ ਸ਼ੇਰ ਸ਼ਰੀ ਕਲਸੀ ਨੂੰ ਸਟੇਜ ਤੋਂ ਕੱਲ ਦਾ ਜੰਮਿਆ ਮੁੱਦਾ ਕਹਿੰਦੇ ਵੇਖੋ ਇੱਕ ਇੰਗਲਿਸ਼ ਕਹਾਵਤ ਆ ਚਾਈਲਡ ਇਜ਼ ਫਾਦਰ ਆਫ ਅ ਮੈਨ ਉਹ ਕਦੀ ਕਹਿ ਦਿੰਦੇ ਨੇ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ ਸੋ ਕਹਿਣ ਦਾ ਭਾਵ ਆ ਕਿ ਸੰਗਤ ਸਮਰਾਥਿਆ ਇਹ ਉਸ ਪ੍ਰਮਾਤਮਾ ਦੇ ਫੇਰ ਆ ਕੇ ਕਲਗੀ ਕਿਹਦੇ ਸਿਰ ਤੇ ਲਾਉਣੀ ਆ ਸੋ ਜਦੋਂ ਕੋ ਬੰਦਾ ਆਪਣੇ ਆਪ ਨੂੰ ਜਿਹੜਾ ਵਾ ਲਾਰਜੇਸਟ ਐਂਡ ਲਾਈਫ ਸਮਝ ਲੈਂਦਾ ਫਿਰ ਲੋਕ ਉਹਨੂੰ ਦੱਸ ਦਿੰਦੇ ਆ ਕਿ ਸ਼ਕਤੀ ਜਿਹੜੀ ਤੁਹਾਡੇ ਚ ਨਹੀਂ ਗਈ ਉਹ ਲੋਕਾਂ ਦੇ ਵਿੱਚ